ਪੰਜਾਬ 'ਚ ਸੱਤਾ ਕਿਸੇ ਦੀ ਹੋਵੇ, ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਕਾਂਗਰਸ ਦੀ, ਤੇ ਹੁਣ ਇਨਕਲਾਬੀ ਪਾਰਟੀ ਆਮ ਆਦਮੀ ਪਾਰਟੀ ਦੀ, ਵਿਧਾਇਕਾਂ ਨੂੰ ਤੇ ਲੀਡਰਾਂ ਨੂੰ ਇਹ ਹਮੇਸ਼ਾ ਰਹਿੰਦਾ ਹੈ ਕਿ ਉਹਨਾਂ ਦੇ ਇਲਾਕੇ 'ਚ ਲੱਗਣ ਵਾਲਾ ਅਫਸਰ ਉਹਨਾਂ ਦੀ ਪਸੰਦ ਦਾ ਹੋਵੇ। ਪੰਜਾਬ ਦੇ ਕਈ ਆਮ ਆਦਮੀ ਪਾਰਟੀ ਦੇ ਵਿਧਾਇਕ ਇਸ ਕਸ਼ਮਕਸ਼ 'ਚ ਨੇ ਕਿ ਉਹਨਾਂ ਦੇ ਇਲਾਕਿਆਂ 'ਚ ਲੱਗਣ ਵਾਲੇ ਡੀਐਸਪੀ, ਡੀ ਤਹਿਸੀਲਦਾਰ, ਐਸਡੀਐਮ ਉਹਨਾਂ ਦੀ ਮਰਜ਼ੀ ਤੇ ਉਹਨਾਂ ਦੀ ਇੱਛਾ ਅਨੁਸਾਰ ਹੋਣ। ਪਰ ਭਗਵੰਤ ਮਾਨ ਨੇ ਇੱਕ ਐਸਾ ਨੁਕਤਾ ਲੱਭ ਲਿਆ ਕਿ ਇਹਨਾਂ ਵਿਧਾਇਕਾਂ ਨੂੰ ਹੁਣ ਚੁੱਪ ਵੱਟਣ 'ਚ ਹੀ ਫਾਇਦਾ। ਸੌ ਦੇ ਕਰੀਬ ਐਸੇ ਡੀਐਸਪੀ ਜਿਨ੍ਹਾਂ ਦੀ ਸਿਫਾਰਿਸ਼ ਵੱਖ-ਵੱਖ ਵਿਧਾਇਕਾਂ ਵੱਲੋਂ ਕੀਤੀ ਜਾ ਰਹੀ ਸੀ। ਉਹਨਾਂ ਵਿਧਾਇਕਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਸਾਡੇ ਚਹੇਤੇ ਨੇ, ਸਾਡੇ ਲਾਏ ਜਾਣ। ਜਿਹੜੇ ਆ ਚੌਧਰ ਕਹਿ ਸਕਦੇ ਆ ਆਪਾਂ, ਪਾਵਰਫੁੱਲ ਦੀ ਗੇਮ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਪਰ ਭਗਵੰਤ ਮਾਨ ਨੇ ਐਸਾ ਇੱਕ ਜੰਤਰ ਛੱਡਿਆ ਕਿ ਸਾਰੇ ਵਿਧਾਇਕ ਸੁਸਰੀ ਵਾਂਗੂ ਸੌਂ ਕੇ ਬਹਿ ਗਏ। ਕੀ ਮਾਜਰਾ ਹੈ, ਕੀ ਵਿਧਾਇਕਾਂ ਦੀ ਖੇਡ ਹੈ ਤੇ ਭਗਵੰਤ ਮਾਨ ਨੇ ਐਸਾ ਕੀ ਦਿਖਾਤਾ ਕਿ ਸਾਰੇ ਜਾਣੇ ਚੁੱਪ ਵੱਟ ਗਏ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦੇ ਅੰਦਰ ਹਮੇਸ਼ਾ ਹੀ ਇਹ ਗੱਲ ਰਹੀ ਹੈ, ਆਮ ਆਦਮੀ ਪਾਰਟੀ 'ਚ ਵੀ ਬਹੁਤੇ ਲੋਕ ਉਹ ਨੇ ਜਿਹੜੇ ਕਦੇ ਅਕਾਲੀਆਂ ਨਾਲ ਰਹੇ, ਕਦੇ ਕਾਂਗਰਸੀਆਂ ਨਾਲ ਰਹੇ, ਕਦੇ ਕਿਸੇ ਨਾਲ ਰਹੇ, ਕਦੇ ਕਿਸੇ ਨਾਲ ਰਹੇ, ਸਮਾਂ ਬੀਜੇਪੀ ਨਾਲ ਰਹੇ, ਕੁਝ ਕਾਮਰੇਡਾਂ ਨਾਲ ਵੀ ਰਹੇ। ਹਰ ਕਿਸੇ ਦੀ ਆਪਣੀ ਲਾਲਸਾ ਸੀ, ਸੱਤਾ ਦੀ ਲਾਲਸਾ ਪੂਰੀ ਹੋਈ ਹੈ, ਬਹੁਤੇ ਲੋਕ ਵਿਧਾਇਕ ਬਣ ਗਏ। ਹੁਣ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਹਲਕੇ 'ਚ ਪੱਤਾ ਵੀ ਹਿੱਲੇ ਤਾਂ ਉਹਨਾਂ ਦੀ ਮਰਜ਼ੀ ਦੇ ਨਾਲ ਹਿੱਲੇ, ਤੇ ਉਹ ਤਦ ਹੀ ਹੋ ਸਕਦਾ ਹੈ ਜੇਕਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਉੱਤੇ ਉਹਨਾਂ ਦਾ ਕਬਜ਼ਾ ਹੋਵੇ। ਸ਼ਾਸਨ ਚਲਾਉਣ ਦੇ ਲਈ ਪ੍ਰਸ਼ਾਸਨ ਤੇ ਕਬਜ਼ਾ ਤਾਂ ਚਾਹੀਦਾ ਹੀ ਹੈ। ਪੰਜਾਬ ਦੇ ਕਈ ਵਿਧਾਇਕ ਚਾਹੁੰਦੇ ਸੀ ਕਿ ਉਹਨਾਂ ਦੇ ਹਲਕਿਆਂ 'ਚ ਅਜਿਹੇ ਡੀਐਸਪੀਜ਼ ਲਾਏ ਜਾਣ ਜਿਹੜੇ ਉਹਨਾਂ ਦੀ ਇੱਛਾ ਅਨੁਸਾਰ ਹੋਣ। ਪਰ ਪੰਜਾਬ ਸਰਕਾਰ ਨੇ ਦੇ ਵਿਭਾਗ ਨੇ, ਖੂਫੀਆ ਵਿਭਾਗ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਹਦੇ 'ਚ ਸੌ ਡੀਐਸਪੀ ਐਸੇ ਨੇ ਜਿਹੜੇ ਲੋਕਾਂ ਨਾਲ ਕੰਮ ਨਹੀਂ ਕਰਨਾ ਚਾਹੁੰਦੇ, ਲੋਕਾਂ ਨੂੰ ਆਇਆਂ ਨੂੰ ਗਾਲਾਂ ਕੱਢਦੇ ਨੇ, ਲੋਕਾਂ ਨਾਲ ਸਹੀ ਤਰੀਕੇ ਨਾਲ ਵਰਤਾਅ ਨਹੀਂ ਕਰਦੇ, ਕਿਸੇ ਦੀ ਗੱਲ ਨਹੀਂ ਸੁਣਦੇ, ਮਨਮਰਜ਼ੀਆਂ ਕਰਦੇ ਨੇ, ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ। ਉਹ ਖੂਫੀਆ ਰਿਪੋਰਟ ਦਿਖਾ ਕੇ ਭਗਵੰਤ ਮਾਨ ਨੇ ਸਾਰੇ ਚੁੱਪ ਕਰਾਤੇ। ਮਾਮਲਾ ਕੀ ਹੈ? ਪੰਜਾਬ 'ਚ ਮਨਪਸੰਦ ਉਪ ਕਪਤਾਨ ਪੁਲਿਸ ਲਗਵਾ ਕੇ ਪਾਵਰਫੁੱਲ ਹੋਣ ਲਈ ਕਸਰਤਾਂ ਕਰ ਰਹੇ ਵਿਧਾਇਕ ਸਹਿਬਾਨਾਂ ਨੂੰ ਕਥਿਤ ਖੂਫੀਆ ਵਿੰਗ ਦੀ ਸੂਚੀ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਇਹਨਾਂ ਆਗੂਆਂ ਦੇ ਸਾਹ ਫੁੱਲ ਗਏ ਨੇ। ਸੱਤਾਧਾਰੀ ਧਿਰ ਦੇ ਇੱਕ ਸੀਨੀਅਰ ਆਗੂ ਨੇ ਹੱਡਬੀਤੀ ਸੁਣਾਉਂਦਿਆਂ ਦੱਸਿਆ ਹੈ ਕਿ ਵਿਧਾਇਕਾਂ ਦੀ ਸ਼ਿਕਾਇਤ ਰਹੀ ਹੈ ਕਿ ਉਹਨਾਂ ਦੀ ਮੁਕਾਮੀ ਜ਼ਿਲ੍ਹਾ ਤੇ ਸਕੱਤਰੇਤ ਪੱਧਰ ਦੇ ਅਧਿਕਾਰੀਆਂ ਵੱਲੋਂ ਸਹੀ ਤਰੀਕੇ ਨਾਲ ਸੁਣਵਾਈ ਨਹੀਂ ਕੀਤੀ ਜਾਂਦੀ। ਇੱਥੋਂ ਤੱਕ ਕਿ ਲੋਕਾਂ ਦੇ ਕੰਮਕਾਜਾਂ ਨੂੰ ਵੀ ਅਫਸਰਾਂ ਵੱਲੋਂ ਤਰਜੀਹੀ ਤੌਰ ਤੇ ਨਹੀਂ ਲਿਆ ਜਾਂਦਾ। ਇਸ ਦੇ ਚੱਲਦਿਆਂ ਹੀ ਕਈ ਮਾਮਲਿਆਂ ਨੂੰ ਲੈ ਕੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਗਿਲੇ ਸ਼ਿਕਵੇ ਹੋਣ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੋ ਗਿਆ। ਪਰ ਬਾਅਦ 'ਚ ਇੱਕ ਵੱਡੇ ਆਗੂ ਦੀ ਹਾਜ਼ਰੀ 'ਚ ਚਾਹ ਦੇ ਗੱਪ ਤੇ ਸੁਲ੍ਹਾ ਸਫਾਈ ਦੀਆਂ ਰਿਪੋਰਟਾਂ ਵੀ ਬਾਹਰ ਆਈਆਂ।
ਆਲਾ ਮਿਆਰੀ ਸੂਤਰ ਦੱਸਦੇ ਹੈ ਕਿ ਇਸੇ ਦੌਰਾਨ ਸਰਕਾਰ ਵੱਲੋਂ ਖੁਫੀਆ ਵਿੰਗ ਨੂੰ ਸੌ ਡੀਐਸਪੀ ਜਿਨ੍ਹਾਂ ਦਾ ਸਰਵਿਸ ਰਿਕਾਰਡ ਮਾੜਾ ਹੋਣ ਦੇ ਨਾਲ ਨਾਲ ਲੋਕਾਂ ਨਾਲ ਵਰਤਾਓ ਠੀਕ ਨਹੀਂ ਸੰਬੰਧੀ ਜਾਣਕਾਰੀ ਦੇਣ ਲਈ ਆਖਿਆ ਸੀ। ਇਹ ਉਕਤ ਦੋਵੇਂ ਆਗੂਆਂ ਵੱਲੋਂ ਜਦੋਂ ਵਿਧਾਇਕਾਂ ਦੇ ਦੁੱਖ ਦਰਦ ਜਾਣਨ ਲਈ ਮੀਟਿੰਗ ਦਾ ਉਪਬੰਧ ਕੀਤਾ ਗਿਆ ਤਾਂ ਉਸ ਸਮੇਂ ਖੁਫੀਆ ਵਿੰਗ ਦੀ ਸੌ ਨੰਬਰ ਸੂਚੀ ਵਾਲੀ ਪੰਡ ਖੋਲ੍ਹ ਦਿੱਤੀ ਗਈ। ਇਹ ਵੀ ਕਿ ਸੁਣਵਾਈ ਨਾ ਹੋਣ ਦੀ ਸ਼ਿਕਾਇਤ ਕਰਨ ਵਾਲੇ ਵਿਧਾਇਕਾਂ ਵੱਲੋਂ ਆਪੋ ਆਪਣੇ ਹਲਕਿਆਂ ਅੰਦਰ ਜਿਹੜੇ ਵੀ ਡੀਐਸਪੀਜ਼ ਦੇ ਨਾਮ ਲਗਾਉਣ ਲਈ ਦਿੱਤੇ ਗਏ ਸਨ, ਕਥਿਤ ਤੌਰ ਤੇ ਜ਼ਿਆਦਾਤਰ ਇਹਨਾਂ ਸੌ ਨੰਬਰ ਸੂਚੀ ਵਾਲੇ ਐਸਐਸਪੀ, ਮਾਫ ਕਰਨਾ, ਡੀਐਸਪੀਜ਼ ਦੇ ਅੰਦਰ ਸ਼ਾਮਲ ਸੀ। ਇਹ ਕਿ ਵਿਧਾਇਕਾਂ ਨੂੰ ਉਕਤ ਸੂਚੀ ਦੇ ਦਰਸ਼ਨਾਂ ਤੋਂ ਬਾਅਦ ਬੁੱਲ੍ਹਾਂ ਤੇ ਉਂਗਲ ਰੱਖਣੀ ਪਈ ਅਤੇ ਸਰਕਾਰ ਵੱਲੋਂ ਉਹਨਾਂ ਨੂੰ ਚੰਗੀ ਦਿੱਖ ਵਾਲੇ ਅਫਸਰ ਲਗਵਾਉਣ ਦਾ ਗਿਆਨ ਵੀ ਵੰਡਿਆ ਗਿਆ। ਪੰਜਾਬ ਅੰਦਰ ਡੀਐਸਪੀ ਦੀਆਂ ਲਗਭਗ ਪੰਜ ਸੌ ਨੱਬੇ ਮਨਜ਼ੂਰਸ਼ੁਦਾ ਅਸਾਮੀਆਂ ਨੇ, ਜੋ ਕਿ ਤਕਰੀਬਨ ਭਰੀਆਂ ਹੋਈਆਂ ਨੇ। ਹਾਲਾਂਕਿ ਐਸਪੀ ਰੈਂਕ ਦੀਆਂ ਮਨਜ਼ੂਰਸ਼ੁਦਾ ਅਸਾਮੀਆਂ ਦੋ ਸੌ ਸੱਤਰ ਨੇ ਦੇ ਮੁਕਾਬਲੇ ਪੰਜ ਦਰਜਨ ਤੋਂ ਵੱਧ ਜਿਹੜੀਆਂ ਉਹ ਖਾਲੀ ਪਈਆਂ ਨੇ ਤੇ ਕਈ ਜ਼ਿਲ੍ਹਿਆਂ ਵਿੱਚ ਤਾਂ ਇੱਕ ਐਸਪੀ ਹੀ ਤੈਨਾਤ ਦੱਸਿਆ ਜਾ ਰਿਹਾ। ਉਧਰ ਪੁਲਿਸ ਦੇ ਇੱਕ ਉੱਚ ਅਧਿਕਾਰੀ ਦੇ ਨੇ ਕਿਹਾ ਕਿ ਪੰਜਾਬ ਅੰਦਰ ਆਈਪੀਐਸ ਲਾਬੀ ਦੀ ਪਕੜ ਇੰਨੀ ਮਜ਼ਬੂਤ ਹੈ ਕਿ ਉਹ ਆਪਣੀ ਪੋਸਟਿੰਗ ਲਈ ਕਾਇਮ ਕਾਇਮੀ ਲਈ ਉੱਚ ਪੱਧਰ ਦੇ ਉੱਤੇ ਤਿਆਰ ਸੂਚੀਆਂ ਨੂੰ ਆਪਣੇ ਰਾਜਸੀ ਆਕਾਵਾਂ ਕੋਲ ਪਹਿਲਾਂ ਹੀ ਲੀਕ ਕਰ ਦਿੰਦੀ ਹੈ। ਉਹਨਾਂ ਕਿਹਾ ਕਿ ਕਈ ਅਫਸਰ ਤਾਂ ਅਜਿਹੇ ਹਨ ਕਿ ਜੋ ਕਾਂਗਰਸੀ ਤੇ ਤਤਕਾਲੀ ਸਰਕਾਰ ਵਿੱਚ ਵੀ, ਅਕਾਲੀ ਕਾਂਗਰਸੀ ਤੇ ਮੌਜੂਦਾ ਸਰਕਾਰ ਵਿੱਚ ਵੀ ਚੰਗੀਆਂ ਪੋਸਟਾਂ ਦਾ ਆਨੰਦ ਮਾਣਦੇ ਨੇ ਤੇ ਕਈ ਇਮਾਨਦਾਰ ਦਿੱਖ ਵਾਲੇ ਖੁੱਡੇ ਲਾਈਨ ਲਾਏ ਨੇ। ਹੁਣ ਵੇਖਣਾ ਇਹ ਹੈ ਕਿ ਡੀਐਸਪੀ ਐਸਪੀ ਦੀਆਂ ਤੈਨਾਤੀਆਂ ਪੜ੍ਹਾਏ ਹੋਏ ਪਾਠ ਅਨੁਸਾਰ ਹੁੰਦੀਆਂ ਨੇ ਜਾਂ ਫਿਰ ਚੱਲੀ ਚਲਾਈ ਪੰਜਾਬ ਸਿਆਂ ਤੇਰਾ ਰੱਬ ਰਾਖਾ ਵਾਲੀ ਗੱਲ ਹੋ ਨਿਬੜਦੀ ਹੈ। ਬੜੀ ਅਹਿਮ ਗੱਲ ਹੈ ਕਿ ਜਿਸ ਸਰਕਾਰ ਦੇ ਵਿੱਚ ਛੇ ਸੌ ਦੇ ਕਰੀਬ ਡੀਐਸਪੀ ਹੋਣ ਤੇ ਡੀਐਸਪੀ ਦੇ ਵਿੱਚੋਂ ਸੌ ਡੀਐਸਪੀ ਅਜਿਹੇ ਹੋਣ ਜਿਨ੍ਹਾਂ ਦਾ ਰਿਕਾਰਡ ਮਾੜਾ ਹੋਵੇ ਤੇ ਉਹਨਾਂ ਦਾ ਵਰਤੋਂ ਵਰਤਾਵ ਆਮ ਲੋਕਾਂ ਦੇ ਨਾਲ ਸਹੀ ਨਾ ਹੋਵੇ, ਤਾਂ ਇਹ ਬਹੁਤ ਫਿਕਰਮੰਦੀ ਵਾਲੀ ਗੱਲ ਹੈ। ਉਹਨਾਂ ਨੂੰ ਖੁੱਡੇ ਲਾਈਨ ਕਿਉਂ ਨਹੀਂ ਲਾਇਆ ਜਾਂਦਾ? ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਉਹਨਾਂ ਨੂੰ ਫਿਰ ਤੈਨਾਤੀਆਂ ਕਿਉਂ ਦਿੱਤੀਆਂ ਜਾਂਦੀਆਂ ਨੇ? ਪਰ ਇਸ ਵਾਰ ਸਰਕਾਰ ਨੇ ਚੰਗਾ ਹੰਭਲਾ ਮਾਰਿਆ ਹੈ, ਤਾਰੀਫ ਕਰਨੀ ਬਣਦੀ ਹੈ ਸਰਕਾਰ ਦੀ ਕਿ ਜਿਹੜੇ ਅਜਿਹੇ ਅਫਸਰਾਂ ਦੀਆਂ ਸਿਫਾਰਸ਼ਾਂ ਲੈ ਕੇ ਐਮਐਲਏ ਵਿਧਾਇਕ ਪਹੁੰਚ ਰਹੇ ਸੀ, ਉਹਨਾਂ ਨੂੰ ਦਿਖਾਇਆ ਗਿਆ ਕਿ ਤੁਸੀਂ ਕੋਈ ਚੱਜ ਦੇ ਬੰਦੇ ਦੀ ਸਿਫਾਰਸ਼ ਕਰੋ ਜਿਹੜਾ ਬੰਦਾ ਠੀਕ ਠਾਕ ਹੈ, ਕੱਲ੍ਹ ਨੂੰ ਤੁਸੀਂ ਜਵਾਬ ਦੇਣੇ ਨੇ। ਕੋਈ ਡੀਐਸਪੀ ਕਿਸੇ ਆਮ ਬੰਦੇ ਨੂੰ ਦਬਕਾ ਮਾਰਦਾ ਤਾਂ ਉਹਦਾ ਸਾਰੀ ਗਾਜ ਡੀਐਸਪੀ ਵਾਲੇ ਦਬਕੇ ਵਾਲੀ ਉਹ ਸਰਕਾਰ ਤੇ ਡਿੱਗਦੀ ਅਲਟੀਮੇਟ ਜਾ ਕੇ। ਤਾਂ ਇਹ ਚੰਗਾ ਉਪਰਾਲਾ ਹੈ। ਉਮੀਦ ਕਰਦੇ ਹਾਂ ਕਿ ਉਹ ਵੀ ਵਿਧਾਇਕ ਸਿਰਫ ਚਾਪਲੂਸੀ ਕਰਾਉਣ ਦੀ ਥਾਂ ਤੇ ਚੰਗੀ ਐਨਕ ਲਾ ਕੇ ਦੇਖਣ ਕਿ ਉਹਨਾਂ ਦੇ ਹਲਕੇ ਦੇ ਲੋਕਾਂ ਦੇ ਦੁੱਖ ਦਰਦ ਤੇ ਉਹਨਾਂ ਦੇ ਹਲਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਅਪਰਾਧ ਨੂੰ ਕੌਣ ਕੰਟਰੋਲ ਕਰ ਸਕਦਾ ਹੈ, ਐਸੇ ਅਫਸਰ ਦੀ ਸਿਫਾਰਿਸ਼ ਕਰਨ ਤਾਂ ਜੋ ਲੋਕਾਂ ਦਾ ਭਲਾ ਹੋ ਸਕੇ, ਨਾ ਕਿ ਆਪਣੀ ਚਾਪਲੂਸੀ, ਆਪਣੇ ਨਿੱਜੀ ਕੰਮ ਜਾਂ ਫਿਰ ਜਿਹੜੇ ਲੈਣ ਦੇਣ ਚੱਲਦਾ ਹੈ, ਉਹ ਉਹ ਦੇਖ ਕੇ ਜੇ ਪੋਸਟਿੰਗਾਂ ਕਰਾਉਣੀਆਂ ਨੇ, ਫਿਰ ਅਕਾਲੀ ਵੀ ਚੰਗੇ ਸੀ, ਕਾਂਗਰਸੀ ਵੀ ਚੰਗੇ ਸੀ, ਫਿਰ ਤੁਹਾਨੂੰ ਲਿਆਂਦਾ ਦਾ ਫਾਇਦਾ ਕੀ? ਸਰਕਾਰ ਦਾ ਠੀਕ ਉਪਰਾਲਾ ਹੈ। ਸਰਕਾਰ ਨੇ ਖੂਫੀਆ ਕਥਿਤ ਹੀ ਹੈ ਚਲੋ, ਪਰ ਖੂਫੀਆ ਰਿਪੋਰਟ ਹੈ ਜਿਹੜੀ ਦਿਖਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਆਪਣੇ ਆਗੂਆਂ ਨੂੰ, ਵਿਧਾਇਕਾਂ ਨੂੰ। ਦੇਖਦੇ ਹਾਂ ਕਿ ਇਹਦਾ ਅਸਰ ਕਿਵੇਂ ਨਿਬੜਦਾ ਹੈ।